Rupinder Kaur ਨੂੰ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਇੱਕ ਮਰਡਰ ਹੋਇਆ ਹੁੰਦਾ ਹੈ ਤੇ ਜਿਹੜੀ ਇਹ ਦੋਸ਼ੀ Rupinder Kaur ਹੈ, ਉਸੇ ਤਰ੍ਹਾਂ ਹੀ ਪੇਸ਼ ਆਉਂਦੀ ਹੈ ਜਿਸ ਤਰ੍ਹਾਂ ਇੱਕ ਹਸਬੈਂਡ ਦੀ ਡੈਥ ਹੋਈ ਹੁੰਦੀ ਤਾਂ ਉਸ ਤਰ੍ਹਾਂ ਹੀ ਆਪਦਾ ਵਿਰਲਾਪ ਕਰਦੀ ਹੈ, ਉਸ ਤਰ੍ਹਾਂ ਹੀ ਫੈਮਿਲੀ ਨਾਲ ਵੀ ਮੇਰੇ ਘਰ ਵਾਲੇ ਦਾ ਮਰਡਰ ਹੋ ਚੁੱਕਾ ਹੈ। ਤਾਂ ਉਸ ਟਾਈਮ 'ਤੇ ਇੱਕ ਪੁਲਿਸ ਨੂੰ ਬੜੀ ਵੱਡੀ ਸਿਚੁਏਸ਼ਨ ਹੁੰਦੀ ਹੈ ਵੀ ਇੱਕ ਉਸ ਦੀ ਵਾਈਫ ਨੂੰ ਕਿਸ ਤਰ੍ਹਾਂ ਅਸੀਂ ਰਾਉਂਡ ਅਪ ਕਰਨਾ ਹੈ, ਕਿਉਂ ਜਿਹੜਾ ਹਰਕੰਵਲਪ੍ਰੀਤ ਬੱਲੂਆਣੇ ਦਾ ਤੇ ਇਹ ਬੈਠੇ ਇਹਨਾਂ ਨੇ ਕਈ ਵਾਰ ਆਪਣੇ ਸਿਟਿੰਗ ਕੀਤੀ ਹੈ ਵੀ ਆਪਾਂ ਇਸ ਕ੍ਰਾਈਮ ਨੂੰ ਕਿਵੇਂ ਅੰਜਾਮ ਦੇਣਾ ਹੈ। ਤੇ ਉਹ ਇਹਨਾਂ ਦੀ ਜਿਹੜੀ ਇਹਨਾਂ ਨੇ ਕ੍ਰਾਈਮ ਕਰਨ ਦਾ ਬਣਾਇਆ ਸੀ, ਪਰ ਉਸ ਦੇ ਵਿੱਚ ਇਹ ਫੇਲ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਵੀ ਇਹ ਇੱਕ ਲੁੱਟ ਖੋਹ ਦੀ ਨੀਅਤ ਵਾਲਾ ਬਣਾਉਣਾ ਚਾਹਿਆ, ਪਰ ਨਹੀਂ, ਉਸ ਤੋਂ ਇਹ ਬਚ ਨਹੀਂ ਸਕੇ।
ਕਿੰਨੇ ਕੁ ਸਮੇਂ ਤੋਂ ਬਾਅਦ ਲੱਗ ਗਿਆ ਸੀ ਕ੍ਰਾਈਮ ਸੀਨ ਹੋਣ ਤੋਂ ਬਾਅਦ ਵੀ ਇਹ ਖੁਦ ਇਹ ਜਿਹੜੀ ਲੇਡੀ ਹੈਗੀ ਹੈ ਇਨਵੋਲਵ ਹੈ ਇਹਦੇ ਵਿੱਚ?
ਤੇ ਹੌਲੀ ਹੌਲੀ ਸਾਨੂੰ ਕੋਈ ਅੱਧੇ ਘੰਟੇ ਘੰਟੇ ਦੇ ਵਿੱਚ ਅਸੀਂ ਇਸ ਨੂੰ ਇਹਦੇ ਵਿੱਚ ਹੋ ਗਿਆ, ਸਾਨੂੰ ਸ਼ੱਕ ਹੋ ਗਿਆ ਸੀ ਵੀ ਇਹਨੂੰ Rupinder Kaur ਨੂੰ ਰਾਉਂਡ ਅਪ ਕਰਨਾ ਜ਼ਰੂਰੀ ਹੈ। ਇਹ ਜਦੋਂ ਪਲੱਸ 2 ਤੋਂ ਬਾਅਦ ਆਈਲੈਟਸ ਕਰਕੇ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਇੱਕ ਜਿਹੜਾ ਇਹਨੇ ਆਪਦੀ ਪੁੱਛਗਿੱਛ ਸਾਨੂੰ ਦੱਸਿਆ ਵੀ ਇਹਨੇ ਅਪਰਾਧ ਵਿਗਿਆਨ ਕ੍ਰਿਮੀਨੋਲੋਜੀ ਦਾ ਉੱਥੇ ਕੋਈ ਕੈਨੇਡਾ ਜਾ ਕੇ ਕੋਰਸ ਕੀਤਾ। ਜਿਹੜੀ ਆਪਾਂ ਸਟੱਡੀ ਕੀਤੀ ਉਹਦਾ ਕੋਈ ਪਾਰਟ ਕ੍ਰਾਈਮ ਨਾਲ ਰਿਲੇਟਡ ਕੋਈ ਇਹਦੇ ਦਿਮਾਗ 'ਚ ਵੀ ਮੈਂ ਕ੍ਰਾਈਮ ਨੂੰ ਅੰਜਾਮ ਦੇ ਕੇ ਕਿਸ ਤਰ੍ਹਾਂ ਬਚਣਾ ਹੈ।
ਸਰ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਵਿੱਚ ਕੀ ਕੋਈ ਕਿੰਨੀ ਕੁ ਇੰਜਰੀਜ਼ ਉਹਦੇ ਹੈਗੀਆਂ ਜਾਂ ਕੀ ਕੁਝ ਨਿਕਲ ਕੇ ਆਇਆ ਉਹ 'ਚ?
ਬਿਲਕੁਲ, ਜਿਹੜੀ ਬੇਸਿਕ ਜਿਹੜੀ ਸਾਡੇ ਕੋਲ ਪੋਸਟਮਾਰਟਮ ਰਿਪੋਰਟ ਆਈ ਉਹਦੇ 'ਚ ਸਾਨੂੰ ਇਸ ਤਰ੍ਹਾਂ ਵੀ ਇਹ ਸਾਹ ਘੁੱਟਣ ਨਾਲ ਤੇ ਕੁਝ ਉਹਦੇ ਸਰੀਰ 'ਤੇ ਜਦੋਂ ਇਹ ਆਪਸ ਦੇ ਵਿੱਚ ਹੱਥੋਂ ਪਾਈ ਆਏ ਨੇ, ਉਹਦੇ ਨਿਸ਼ਾਨ ਤਾਂ
ਨਿਸ਼ਾਨ ਹੈ। ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਹਾਂ ਅਮਿਤ ਸ਼ਰਮਾ। ਇਸ ਵਕਤ ਸਭ ਤੋਂ ਵੱਡਾ ਚਰਚਾ ਦਾ ਵਿਸ਼ਾ ਚੱਲ ਰਿਹਾ ਹੈ ਸੁਖਨਵਾਲਾ ਪਿੰਡ ਫਰੀਦਕੋਟ ਦਾ ਮਰਡਰ ਕੇਸ, ਜਿੱਥੇ Rupinder Kaur ਨੇ ਆਪਣੇ ਘਰਵਾਲੇ ਦਾ ਕਤਲ ਕਰਵਾਇਆ ਆਪਣੇ ਪ੍ਰੇਮੀ ਤੇ ਉਸਦੇ ਸਾਥੀ ਨਾਲ ਮਿਲ ਕੇ। ਹਾਲਾਂਕਿ ਪੋਸਟਮਾਰਟਮ ਰਿਪੋਰਟ ਵੀ ਆ ਚੁੱਕੀ ਹੈ, ਪਰ ਇਹ ਵੱਡੀ ਇੱਕ ਮਰਡਰ ਮਿਸਟਰੀ ਸੀ, ਪੁਲਿਸ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ Rupinder Kaur ਵੱਲੋਂ। ਇੱਕ ਬੜਾ ਬਰੂਟਲ ਮਰਡਰ ਜਿਹੜਾ ਇਹਦੇ 'ਚ ਕੀਤਾ ਗਿਆ। ਤਾਂ ਹੁਣ ਤੱਕ ਫਰੀਦਕੋਟ ਪੁਲਿਸ ਦੇ ਹੱਥ ਕਲਿਊ ਕੀ ਕੁਝ ਲੱਗਿਆ, ਕਿਵੇਂ ਉੱਥੇ ਉਸ ਤੱਕ ਪਹੁੰਚੇ, ਕੀ ਕੜੀ ਦਰ ਕੜੀ ਹੈ, ਉਹ ਸਾਰੀ ਗੱਲਬਾਤ ਕਰਦੇ ਹਾਂ। ਸਾਡੇ ਨਾਲ DSP Faridkot ਨੇ ਤਿਰਲੋਚਨ ਸਿੰਘ ਭੁੱਲਰ ਨੇ ਸਾਡੇ ਨਾਲ। DSP ਸਾਹਿਬ, ਕਾਫੀ ਵੱਡਾ ਮਾਮਲਾ ਸੀ, ਪੁਲਿਸ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪੋਸਟਮਾਰਟਮ ਰਿਪੋਰਟ ਆਈ ਹੈ ਜੀ, ਤੇ ਪੁਲਿਸ ਨੂੰ ਫਸਟ ਕਲਿਊ ਮਿਲਿਆ ਕੀ ਸੀਗਾ ਇਹਦੇ 'ਚ?
ਇਹ ਜਿਹੜਾ ਸੁੱਖਣ ਵਾਲੇ 28-29 ਰਾਤ ਨੂੰ ਮ੍ਰਿਤਕ ਗੁਰਵਿੰਦਰ ਸਿੰਘ ਦਾ ਜਿਹੜਾ ਮਰਡਰ ਹੋਇਆ ਸੀ, ਜਦੋਂ ਮੌਕੇ 'ਤੇ ਜਿਹੜੀ ਸਾਡੀ ਟੀਮ ਪਹੁੰਚਦੀ ਹੈ, SHO ਪਹੁੰਚਦੇ ਤੇ ਮੌਕੇ 'ਤੇ ਅਸੀਂ ਵੀ, ਮੈਂ ਵੀ ਮੌਕੇ 'ਤੇ ਪਹੁੰਚ ਜਾਂਦੇ ਹਾਂ। ਅਤੇ ਸਾਨੂੰ ਜਦੋਂ ਉੱਥੇ ਪਹੁੰਚ ਕੇ ਕੋਈ ਸਾਨੂੰ ਸ਼ੱਕੀ ਹਾਲਾਤ ਦਿਸਦੇ ਨੇ ਵੀ ਇਹ ਕਿਸੇ ਚੋਰ ਜਾਂ ਕਿਸੇ ਡਕੈਤ ਵੱਲੋਂ ਜਾਂ ਨੀਅਤ ਨਾਲ ਨਹੀਂ ਮਾਰਿਆ ਗਿਆ, ਇਹ ਕੋਈ ਸ਼ੱਕੀ ਮਰਡਰ ਲੱਗਦਾ ਹੈ। ਤਾਂ ਉਹ ਸ਼ੱਕ ਦੇ ਆਧਾਰ 'ਤੇ ਸਾਨੂੰ ਉਸਦੀ ਪਤਨੀ ਰੁਪਿੰਦਰ ਤੇ ਸ਼ੱਕ ਜਾਂਦਾ ਹੈ ਤੇ ਉਸ ਨੂੰ ਅਸੀਂ ਰਾਉਂਡ ਅਪ ਕਰਦੇ ਹਾਂ ਤੇ ਜਦੋਂ ਸਖਤੀ ਨਾਲ ਪੁੱਛਗਿੱਛ ਕਰਦੇ ਹਾਂ ਤੇ ਇਹ ਸਾਰੀ ਗੱਲ ਸਾਹਮਣੇ ਆਉਂਦੀ ਹੈ ਵੀ ਇਹ ਮੈਂ ਆਪਦੇ ਜਿਹੜਾ ਬॉयਫ੍ਰੈਂਡ ਹਰਕਮਲਪ੍ਰੀਤ ਹੈ ਵੀ ਉਹਦੇ ਨਾਲ ਰਲ ਕੇ ਜਿਹੜਾ ਇਸ ਮਰਡਰ ਨੂੰ ਅੰਜਾਮ ਦਿੱਤਾ।
ਸਰ, ਇੱਕ ਇਹ ਵੀ ਗੱਲ ਜਿਹੜੀ ਹੈਗੀ ਸਾਹਮਣੇ ਆ ਰਹੀ ਕਿ ਉਹਨੇ ਕੋਈ ਅਪਰਾਧ ਵਿਗਿਆਨ ਕ੍ਰਿਮੀਨੋਲੋਜੀ ਦੇ ਉੱਤੇ ਕੋਈ ਡਿਪਲੋਮਾ ਵਗੈਰਾ ਕੀਤਾ ਸੀਗਾ ਜਾਂ ਉਹਦੇ ਮਾਈਂਡ 'ਚ ਪਹਿਲਾਂ ਹੀ ਸੈੱਟ ਸੀ ਵੀ ਇਹ ਜਿਹੜਾ ਕੋਰਸ ਕੀਤਾ ਵੀ ਇਸ ਤਰੀਕੇ ਨਾਲ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇਣਾ ਜੀ, ਕੁਝ ਮੰਨਿਆ ਉਹਨੇ ਇਹਦੇ 'ਚ?
ਬਿਲਕੁਲ, ਇਹ ਜਦੋਂ ਪਲੱਸ 2 ਤੋਂ ਬਾਅਦ ਆਈਲੈਟਸ ਕਰਕੇ ਕੈਨੇਡਾ ਚਲੀ ਜਾਂਦੀ ਹੈ। ਕੈਨੇਡਾ ਇੱਕ ਜਿਹੜਾ ਇਹਨੇ ਆਵਦੀ ਪੁੱਛਗਿੱਛ ਸਾਨੂੰ ਦੱਸਿਆ ਵੀ ਇਹਨੇ ਅਪਰਾਧ ਵਿਗਿਆਨ ਕ੍ਰਿਮੀਨੋਲੋਜੀ ਦਾ ਉੱਥੇ ਕੋਈ ਕੈਨੇਡਾ ਜਾ ਕੇ ਕੋਰਸ ਕੀਤਾ ਹੈ ਤੇ ਉਸ ਦਾ ਵੀ ਇਹਦੇ 'ਤੇ ਕੋਈ ਪ੍ਰਭਾਵ ਹੋ ਸਕਦਾ ਹੈ ਵੀ ਉਸ ਦਾ ਵੀ ਇਹਨੇ ਕੋਈ ਸਟੱਡੀ ਦਾ ਵਿੱਚ ਪਾਰਟ ਵੀ ਉਸ ਐਂਗਲ 'ਤੇ ਕੋਈ ਲਿਆ ਹੋਵੇ ਵੀ ਇਸ ਨੂੰ ਕਿਵੇਂ ਅੰਜਾਮ ਦਿੱਤਾ ਜਾ ਸਕਦਾ ਇਸ ਕ੍ਰਾਈਮ ਨੂੰ।
ਸਰ, ਇਹਦੀ ਮਤਲਬ ਪਹਿਲਾਂ ਹੀ ਪਲੈਨਿੰਗ ਰਚੀ ਜਾ ਚੁੱਕੀ ਸੀ ਇਹਦੇ ਵੱਲੋਂ ਕਿ ਮੈਂ ਇਹ ਮੁੰਡਾ ਸੰਪਰਕ ਕਦੋਂ ਸੀਗਾ, ਜਦੋਂ ਗਈ ਹੈ ਪਲੱਸ 2 ਤੋਂ ਬਾਅਦ ਉਦੋਂ ਸੰਪਰਕ 'ਚ ਆਇਆ ਜਾਂ ਬਾਅਦ 'ਚ ਆਇਆ ਜੀ ਇਹ?
ਨਹੀਂ, ਹਾਂ, ਹਰਕਮਲਪ੍ਰੀਤ ਵੀ ਕੈਨੇਡਾ ਤੋਂ ਵਾਪਸ ਆ ਚੁੱਕਾ ਸੀ 2018 ਦੇ ਵਿੱਚ, ਪਰ ਨਹੀਂ, ਇਹ ਜਿਹੜਾ ਪਿਛਲੇ ਥੋੜ੍ਹੇ ਟਾਈਮ 'ਚ ਹੀ ਇਹਦੇ ਨਾਲ ਸੰਪਰਕ 'ਚ ਆਏ, ਕੋਈ 5, 6, 7 ਮਹੀਨੇ ਤੋਂ ਆਪਸ ਦੇ ਵਿੱਚ ਇਹਨਾਂ ਦਾ ਅਟੈਚਮੈਂਟ ਹੋਈ ਸੀ।
ਅਪਰਾਧ ਵਿਗਿਆਨ ਸਰ ਸਾਈਕੋਲੋਜੀਕਲੀ ਵੀ ਸਬਜੈਕਟ ਹੈਗਾ, ਉਹ ਵੀ ਪੜ੍ਹਾਇਆ ਜਾਂਦਾ ਹੈ ਤੇ ਇਹ ਪਾਰਟੀਕੂਲਰ ਇਹਦੀ ਕੁਛ ਨੇ ਆਪਣੀ ਮਨਸ਼ਾ ਦੱਸੀ ਆ ਵੀ ਇਹ ਕ੍ਰਿਮੀਨੋਲੋਜੀ ਜਿਹੜਾ ਇਹਨੇ ਕੋਰਸ ਕੀਤਾ, ਡਿਪਲੋਮਾ ਕੀਤਾ ਸੀ, ਉਹਦੀ ਵਜ੍ਹਾ ਕੀ ਸੀ? ਕੁਛ ਇਹਨੇ ਇਸ ਤੋਂ ਖੁਲਾਸਾ ਕੀਤਾ ਇਹਦੇ ਉੱਤੇ ਕੋਈ ਹੋਰ?
ਨਹੀਂ, ਉਹ ਤਾਂ ਇਸ ਨੇ ਆਪਣੀ ਪੁੱਛਗਿੱਛ 'ਚ ਦੱਸਿਆ ਵੀ ਮੈਂ ਉੱਥੇ ਕੈਨੇਡਾ ਜਿਹੜੀ ਬੇਸਿਕ ਸਟੱਡੀ ਸੀ ਮੇਰੀ ਜਿਹੜੀ ਕ੍ਰਿਮੀਨੋਲੋਜੀ ਦੀ ਸੀ ਤੇ ਉਸ ਤੋਂ ਹੀ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਵੀ ਕੀ ਤੂੰ ਇਸ ਸਟੱਡੀ ਦਾ ਕੋਈ ਇਸ ਅਪਰਾਧ ਦੇ ਵਿੱਚ ਕੋਈ ਤੂੰ ਕੋਈ ਉਹਦਾ ਪਾਰਟ ਹੋਏ, ਪਰ ਉਹ ਇਸ ਨੇ ਨਹੀਂ ਮੰਨਿਆ ਵੀ ਹਾਂ, ਇੰਨਾ ਜ਼ਰੂਰ ਵੀ ਇਹਨੇ ਅਪਰਾਧ ਵਿਗਿਆਨ ਦਾ ਕੋਈ ਕੋਰਸ ਜ਼ਰੂਰ ਕੈਨੇਡਾ ਤੋਂ ਕੀਤਾ ਸੀ।
ਮਤਲਬ ਉਹਦੇ ਵਿੱਚ ਸਾਰਾ ਕੁਝ ਮੈਨੂੰ ਲੱਗਦਾ ਉਹ ਦਿਖਾਇਆ ਜਾਂਦਾ ਕਿਵੇਂ ਕ੍ਰਾਈਮ ਸੀਨ ਕ੍ਰੀਏਟ ਕਰਨਾ, ਇਹ ਚੀਜ਼ਾਂ ਸਾਰੀਆਂ ਉਹਦੇ ਵਿੱਚ ਹੋਣਗੀਆਂ ਜੀ।
ਬਿਲਕੁਲ, ਜਿਹੜੀ ਸਟੱਡੀ ਤਾਂ ਬੇਸ ਤਾਂ ਇਹੋ ਹੀ ਹੈ ਸਟੱਡੀ ਦਾ, ਕ੍ਰਿਮੀਨੋਲੋਜੀ ਦਾ, ਅਪਰਾਧ ਵਿਗਿਆਨ ਦਾ। ਤੇ ਬਿਲਕੁਲ ਜਿਹੜੀ ਆਪਾਂ ਕੋਈ ਸਟੱਡੀ ਕਰਦੇ ਹਾਂ ਤੇ ਉਸ 'ਤੇ ਵੀ ਦਿਮਾਗ 'ਤੇ ਅਸਰ ਰਹਿੰਦਾ ਹੀ ਹੈ ਬਈ ਜਿਹੜੀ ਆਪਾਂ ਸਟੱਡੀ ਕੀਤੀ ਉਹਦਾ ਕੋਈ ਪਾਰਟ ਕ੍ਰਾਈਮ ਨਾਲ ਰਿਲੇਟਡ ਕੋਈ ਇਹਦੇ ਦਿਮਾਗ 'ਚ ਹੋਏ ਵੀ ਮੈਂ ਕ੍ਰਾਈਮ ਨੂੰ ਅੰਜਾਮ ਦੇ ਕੇ ਕਿਸ ਤਰ੍ਹਾਂ ਬਚਣਾ ਹੈ। ਤੇ ਨੈਚੁਰਲ ਗੱਲ ਹੈ ਵੀ ਕਿਉਂਕਿ ਐਡਾ ਵੱਡਾ ਇਹਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਇਹਨਾਂ ਦੋਨਾਂ ਨੇ ਰਲ ਕੇ, ਤੇ ਕੋਈ ਸਟੱਡੀ ਦਾ ਵੀ ਆਪਾਂ ਕਹਿ ਸਕਦੇ ਹਾਂ ਵੀ ਸਟੱਡੀ ਵੀ ਇਹਦੀ ਉਸ ਲੈਵਲ ਦੀ ਸੀ, ਉਸ ਐਂਗਲ 'ਤੇ ਸੀ ਕੀਤੀ।
ਸਰ, ਦੁਮਾਲਾ ਸਜਾਉਂਦੀ ਸੀ ਸਿਰ ਦੇ ਉੱਤੇ, ਕਹਿੰਦੇ ਬੜੇ ਵਧੀਆ ਸੀ। ਕੈਨੇਡਾ ਜਾਣ ਤੋਂ ਬਾਅਦ ਹੀ ਸਾਰਾ ਕੁਝ ਚੇਂਜ ਆਇਆ। ਕੁਝ ਹੋਰ ਨਵਾਂ ਲੇਟੈਸਟ ਕੋਈ ਇਹਦੇ 'ਚ ਅਪਡੇਟ ਆਇਆ ਜਿਹਦੇ ਵੱਲੋਂ ਕੋਈ ਹੋਰ ਖੁਲਾਸੇ ਕੀਤੇ ਗਏ ਹੋਣ?
ਨਹੀਂ, ਬੇਸਿਕ ਪੁੱਛਗਿੱਛ 'ਚ ਆਇਆ ਵੀ ਇਹਨੇ ਛੋਟੇ ਹੁੰਦੇ ਕੋਈ ਦਮਾਲਾ ਸਜਾਇਆ ਸੀਗਾ। ਉਸ ਤੋਂ ਬਾਅਦ ਉੱਥੇ ਕੈਨੇਡਾ ਜਾ ਕੇ ਇਹਨਾਂ ਦਾ ਲਾਈਫ ਸਟਾਈਲ ਚੇਂਜ ਹੋ ਗਿਆ ਇਹਦਾ ਤੇ ਉਸ ਤੋਂ ਬਾਅਦ ਇਹ ਵਾਪਸ ਆ ਜਾਂਦੀ ਕੈਨੇਡਾ ਤੋਂ ਤੇ ਫਿਰ ਇਹਦੀ ਮੈਰਿਜ ਹੁੰਦੀ ਹੈ। ਮੈਰਿਜ ਕਰਾਉਣ ਤੋਂ ਬਾਅਦ ਫਿਰ ਵਾਪਸ ਚਲੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ 25 ਜਨਵਰੀ ਨੂੰ ਇਹ ਕੈਨੇਡਾ ਤੋਂ ਵਾਪਸ ਆ ਜਾਂਦੀ ਹੈ ਤੇ ਉਸ ਤੋਂ ਇਹ ਜਿਹੜਾ ਉਹ ਪਾਰਟ ਅੱਗੇ ਸ਼ੁਰੂ ਹੁੰਦਾ ਇਹਦਾ ਕ੍ਰਾਈਮ।
ਸਰ, ਕਾਫੀ ਵੱਡਾ ਹੀਨੀਅਸ ਕ੍ਰਾਈਮ ਹੈਗਾ ਜੀ ਇਹ, ਕਿਉਂਕਿ ਪੁਲਿਸ ਨੂੰ ਵੀ ਬਹੁਤ ਚੈਲੰਜਸ ਮਿਲਦੇ ਆ, ਕਾਫੀ ਗ੍ਰਿਫਤਾਰੀਆਂ ਵੀ ਹਾਲਾਂਕਿ ਹੋ ਚੁੱਕੀਆਂ ਉਹਨਾਂ ਦੀਆਂ। ਇਹਦੇ 'ਚ ਮੁਸ਼ਕਲ ਸਭ ਤੋਂ ਪਹਿਲੀ ਫਸਟ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈਗੀ, ਉਹਦੇ 'ਚ ਕੀ ਪ੍ਰੋਬਲਮ ਸਭ ਤੋਂ ਪਹਿਲਾਂ ਫੇਸ ਕੀਤੀ ਪੁਲਿਸ ਨੇ ਵੀ ਆ ਜਿੱਥੇ ਉਲਝਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨੇ?
ਦੇਖੋ, Rupinder Kaur ਨੂੰ ਜਦੋਂ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਇੱਕ ਮਰਡਰ ਹੋਇਆ ਹੁੰਦਾ ਹੈ ਤੇ ਜਿਹੜੀ ਇਹ ਦੋਸ਼ੀ Rupinder Kaur ਹੈ, ਉਸੇ ਤਰ੍ਹਾਂ ਹੀ ਪੇਸ਼ ਆਉਂਦੀ ਹੈ ਜਿਸ ਤਰ੍ਹਾਂ ਇੱਕ ਹਸਬੈਂਡ ਦੀ ਡੈਥ ਹੋਈ ਹੁੰਦੀ ਤਾਂ ਉਸ ਤਰ੍ਹਾਂ ਹੀ ਆਪਦਾ ਵਿਰਲਾਪ ਕਰਦੀ ਹੈ, ਉਸ ਤਰ੍ਹਾਂ ਹੀ ਫੈਮਿਲੀ ਨਾਲ ਵੀ ਮੇਰੇ ਘਰ ਵਾਲੇ ਦਾ ਮਰਡਰ ਹੋ ਚੁੱਕਾ ਹੈ। ਤਾਂ ਉਸ ਟਾਈਮ 'ਤੇ ਇੱਕ ਪੁਲਿਸ ਨੂੰ ਬੜੀ ਵੱਡੀ ਸਿਚੁਏਸ਼ਨ ਹੁੰਦੀ ਹੈ ਵੀ ਇੱਕ ਉਸ ਦੀ ਵਾਈਫ ਨੂੰ ਕਿਸ ਤਰ੍ਹਾਂ ਅਸੀਂ ਰਾਊਂਡ ਅਪ ਕਰਨਾ ਹੈ, ਕਿਉਂਕਿ ਸਾਡਾ ਐਂਗਲ ਉੱਥੇ ਜਾ ਰਿਹਾ ਸੀ ਕਿ ਰੁਪਿੰਦਰ ਵੀ ਸ਼ੱਕ ਸੀ ਸਾਡਾ ਵੀ ਇਹ ਜਿਹੜਾ ਕ੍ਰਾਈਮ ਕੀਤਾ ਗਿਆ ਹੈ ਅਤੇ ਕੀਤਾ ਵੀ ਇਸ ਦੀ ਵਾਈਫ ਵੱਲੋਂ ਲੱਗਦਾ ਹੈ, ਕਿਉਂਕਿ ਉਹ ਘਰ ਦੇ ਵਿੱਚ ਇਹ ਦੋਨੋਂ ਹੀ ਮੌਜੂਦ ਸੀਗੇ, ਹੋਰ ਕੋਈ ਤਾਂ ਤੀਸਰਾ ਕੋਈ ਪਰਸਨ ਨਹੀਂ ਸੀ। ਅਤੇ ਸਾਨੂੰ ਉੱਥੇ ਹਮੇਸ਼ਾ ਹੀ ਜਿਹੜੀ ਇਸ ਚੀਜ਼ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਸ ਟਾਈਮ ਇਸ ਦਾ ਹਸਬੈਂਡ ਸੀ, ਕਿਸੇ ਨੂੰ ਕੋਈ ਸ਼ੱਕ ਨਹੀਂ ਸੀ, ਪਰ ਸਾਨੂੰ ਸ਼ੱਕ ਸੀ ਵੀ ਇਹਨੂੰ ਕਿਸ ਤਰ੍ਹਾਂ ਅਸੀਂ ਰਾਊਂਡ ਅਪ ਕਰਕੇ ਇੱਥੋਂ ਲੈ ਕੇ ਜਾ ਕੇ ਅਤੇ ਇਹਨੂੰ ਸਖਤ ਪੁੱਛਗਿੱਛ ਕਰਨਾ। ਅਤੇ ਕਮਿਸ਼ਨ
ਕੁਛ ਉਹਦੇ ਬਿਆਨਾਂ ਤੋਂ ਲੱਗ ਰਿਹਾ ਸੀਗਾ ਜਾਂ ਜਿਵੇਂ ਕਹਿ ਦਈਏ ਜਿਹੜੀ ਉਹਦੀ ਅਪਰਾਧ ਵਿਗਿਆਨ ਦੀ ਸਟੱਡੀ, ਕ੍ਰਿਮੀਨੋਲੋਜੀ ਸਟੱਡੀ ਉਹਨੇ ਕੀਤੀ ਹੋਈ ਹੈ, ਉਹਦਾ ਇੱਕ ਪਾਰਟ ਉਹਨੇ ਜੋੜਤਾ ਹੋਵੇ ਉੱਥੇ ਵੀ ਇਸ ਤਰੀਕੇ ਨਾਲ ਰੋਇਆ ਜਾਵੇ ਜਾਂ ਪਲੈਨਿੰਗ ਕੀਤੀ ਜਾਵੇ, ਮੈਂ ਲੱਗਾ ਹੀ ਨਾ ਮੈਂ ਦੋਸ਼ੀ ਹਾਂ।
ਦੇਖੋ, ਕ੍ਰਾਈਮ ਕਰਨ ਵਾਲਾ ਜਿੰਨਾ ਵੀ ਤੇਜ਼ ਹੋਏ, ਜੋ ਵੀ ਜਿੰਨਾ ਮਰਜ਼ੀ ਆਪਣਾ ਲੁਕਾਉਣ ਦਾ ਕ੍ਰਾਈਮ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਅਸੀਂ ਉਸ ਐਂਗਲ ਤੋਂ ਦੇਖਦੇ ਹਾਂ ਅਤੇ ਅਸੀਂ ਉਹੀ ਚੀਜ਼ਾਂ ਨੋਟ ਕਰਦੇ ਹਾਂ ਪੁਲਿਸ ਉਸ ਐਂਗਲ ਤੋਂ ਬਈ ਅਸੀਂ ਵੀ ਇਹ ਕਿਵੇਂ ਸ਼ੱਕੀ ਸਾਨੂੰ ਜਾਪ ਰਿਹਾ ਸੀ ਅਤੇ ਉਸ ਨੂੰ ਅਸੀਂ ਕਾਮਯਾਬ, ਕਿਉਂਕਿ ਜਿਹੜਾ ਜਿਵੇਂ ਇਹਨੇ ਭਲਾ ਇਹਨੇ ਕ੍ਰਾਈਮ ਨਾਲ ਰਿਲੇਟਡ ਕੋਈ ਸਟੱਡੀ ਕੀਤੀ, ਪਰ ਸਾਡੇ ਤੋਂ ਜਿਹੜਾ ਪੁਲਿਸ ਦੇ ਅੱਖ ਤੋਂ ਬਚਣਾ ਬਹੁਤ ਔਖਾ ਹੈ, ਕਿਉਂਕਿ ਬਹੁਤ ਵੱਡੇ ਵੱਡੇ ਜਿਹੜੀ ਪੰਜਾਬ ਪੁਲਿਸ ਜਾਂ ਸਾਡੀ ਫਰੀਦਕੋਟ ਪੁਲਿਸ ਵੱਡੇ ਵੱਡੇ ਅਸੀਂ ਜਿਹੜੇ ਹੱਲ ਕਰ ਚੁੱਕੇ ਹਾਂ। ਇਹ ਸਾਡਾ ਬਿਲਕੁਲ, ਅਸੀਂ ਹਰ ਐਂਗਲ 'ਤੇ ਜਾ ਕੇ ਮੌਕੇ 'ਤੇ ਸਾਨੂੰ ਇਹੀ ਸਾਡੀ ਸਟੱਡੀ ਹੈ, ਸਾਡਾ ਇਹੀ ਬੇਸ ਵੀ ਮੌਕੇ 'ਤੇ ਜਾ ਕੇ ਜੋ ਤੁਸੀਂ ਸੀਨ ਦੇਖਦੇ ਜੀ, ਉੱਥੇ ਸਾਨੂੰ ਸਪਸ਼ਟ ਹੋ ਜਾਂਦਾ ਵੀ ਇਹ ਕਿਸ ਤਰ੍ਹਾਂ ਦਾ ਕ੍ਰਾਈਮ ਹੈ, ਕਿਸ ਤਰ੍ਹਾਂ ਕੀਤਾ ਗਿਆ ਅਤੇ ਕੀ ਇਹਨੂੰ ਕਿਸ ਐਂਗਲ 'ਤੇ ਅਸੀਂ ਅੱਗੇ ਕੰਮ ਕਰਨਾ।
ਮਤਲਬ ਪੁਲਿਸ ਦਾ ਤਾਂ ਕ੍ਰਾਈਮ ਦੇ ਨਾਲ ਹੀ ਖੈਰ ਪਾਲਾ ਪੈਂਦਾ ਲਗਾਤਾਰ ਕ੍ਰਾਈਮ ਸੀਨ। DSP ਸਾਹਿਬ, ਕਿੰਨੇ ਕੁ ਸਮੇਂ ਤੋਂ ਬਾਅਦ ਲੱਗ ਗਿਆ ਸੀ ਕ੍ਰਾਈਮ ਸੀਨ ਹੋਣ ਤੋਂ ਬਾਅਦ ਵੀ ਇਹ ਖੁਦ ਇਹ ਜਿਹੜੀ ਲੇਡੀ ਹੈਗੀ ਹੈ ਇਨਵੋਲਵ ਹੈ ਇਹਦੇ ਵਿੱਚ? ਕਿੰਨੇ ਸਮੇਂ ਦੇ ਵਿੱਚ ਕਲੈਰੀਫਾਈ, ਮਤਲਬ ਕਹਿੰਦੇ ਨੇ ਕਲੂ ਮਿਲ ਜਾਂਦਾ ਹੈ, ਕਿੰਨੀ ਦੇਰ ਬਾਅਦ ਕਲੂ ਮਿਲ ਗਿਆ ਸੀ?
ਨਹੀਂ, ਜਦੋਂ ਮੌਕੇ 'ਤੇ ਸਾਡੇ SHO ਅਤੇ ਸਾਡੀ ਟੀਮ ਇਹੀ ਪਹੁੰਚ ਗਈ ਸੀ ਅਤੇ ਹੌਲੀ ਹੌਲੀ ਸਾਨੂੰ ਕੋਈ ਅੱਧੇ ਘੰਟੇ ਘੰਟੇ ਦੇ ਵਿੱਚ ਅਸੀਂ ਇਸ ਨੂੰ ਇਹਦੇ ਵਿੱਚ ਹੋ ਗਿਆ, ਸਾਨੂੰ ਸ਼ੱਕ ਹੋ ਗਿਆ ਸੀ ਵੀ ਇਹਨੂੰ Rupinder Kaur ਨੂੰ ਰਾਊਂਡ ਅਪ ਕਰਨਾ ਜ਼ਰੂਰੀ ਹੈ ਅਤੇ ਇਸ ਤੋਂ ਹੀ ਪੁੱਛਗਿੱਛ ਕਰਨੀ ਬਣਦੀ।
ਉਹਦਾ ਪ੍ਰੇਮੀ ਹਰਕਮਲ ਸਰ, ਉਹਨੇ ਕੀ ਕੋਈ ਖੁਲਾਸਾ ਕੋਈ ਇਸ ਤੋਂ ਇਲਾਵਾ ਹੋਰ ਕੀਤਾ ਵੀ ਉਹਦੀ ਗੱਲਬਾਤ ਪਹਿਲਾਂ ਹੋ ਰਹੀ ਸੀ ਇਹਦੇ ਨਾਲ, ਕਿੰਨੇ ਚਿਰ ਤੋਂ ਸੀ, ਕੋਈ ਅਹਿਮ ਗੱਲ ਕੋਈ ਸਾਹਮਣੇ ਆਈ ਹੋਵੇ ਇਸ ਕੇਸ ਦੇ ਵਿੱਚ?
ਬਿਲਕੁਲ, ਹੋ ਕੀ ਤਾਂ ਜਿਹੜਾ ਹਰਕਮਲਪ੍ਰੀਤ ਅਤੇ ਬੱਲੂਆਣੇ ਦਾ, ਅਤੇ ਇਹ ਬੈਠੇ ਇਹਨਾਂ ਨੇ ਕਈ ਵਾਰ ਆਪਣੇ ਸਿਟਿੰਗ ਕੀਤੀ ਹੈ ਵੀ ਆਪਾਂ ਇਸ ਕ੍ਰਾਈਮ ਨੂੰ ਕਿਵੇਂ ਅੰਜਾਮ ਦੇਣਾ ਅਤੇ ਅੰਜਾਮ ਦੇਣ ਤੋਂ ਬਾਅਦ ਕਿਸ ਤਰ੍ਹਾਂ ਬਚਣਾ। ਅਤੇ ਉਹ ਇਹਨਾਂ ਦੀ ਜਿਹੜੀ ਇਹਨਾਂ ਨੇ ਕ੍ਰਾਈਮ ਕਰਨ ਦਾ ਬਣਾਇਆ ਸੀ, ਪਰ ਉਸ ਦੇ ਵਿੱਚ ਇਹ ਫੇਲ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਵੀ ਇਹ ਇੱਕ ਲੁੱਟ ਖੋਹ ਦੀ ਨੀਅਤ ਵਾਲਾ ਬਣਾਉਣਾ ਚਾਹਿਆ, ਪਰ ਨਹੀਂ, ਉਸ ਤੋਂ ਇਹ ਬਚ ਨਹੀਂ ਸਕੇ।
ਸਰ, ਅਸਲ ਵਜ੍ਹਾ ਕੀ ਸੀ? ਕੋਈ ਪ੍ਰਾਪਰਟੀ ਦੀ ਸੀ, ਕੋਈ ਪੈਸਾ ਸੀ ਜਾਂ ਜਿਹੜੀ ਲੈਂਡ ਇਹਨਾਂ ਕੋਲ ਹੈਗੀ, ਕਹਿੰਦੇ ਚੰਗਾ ਪਰਿਵਾਰ ਹੈਗਾ, ਅਸਲ ਵਜ੍ਹਾ ਕੀ ਇਹਦੇ ਵਿੱਚ ਨਿਕਲੀ ਹੁਣ ਤੱਕ?
ਨਹੀਂ, ਇਹਦੇ 'ਚ ਹੁਣ ਤੱਕ ਤਾਂ ਇਹੋ ਹੀ ਹੈ ਵੀ ਇਹਨਾਂ ਦੇ ਪ੍ਰੇਮ ਸੰਬੰਧ ਹੀ ਆਉਂਦੇ ਨੇ, ਵੀ ਕਿਉਂਕਿ ਇਹ ਕਾਫੀ ਇਸ ਡੂੰਘੇ ਜਾ ਚੁੱਕੇ ਆਦੇ ਸੰਬੰਧਾਂ ਦੇ ਵਿੱਚ, ਤੇ ਉਸ ਕਰਕੇ ਹੀ ਵੀ ਇਸ ਨੂੰ ਗੁਰਵਿੰਦਰ ਨੂੰ ਕਿਸ ਤਰ੍ਹਾਂ ਰਸਤੇ 'ਚੋਂ ਹਟਾਇਆ ਜਾਏ, ਮੇਨ ਤਾਂ ਇਹਦੇ 'ਚ ਪ੍ਰੇਮ ਸੰਬੰਧ ਹੀ ਸਾਹਮਣੇ ਆਉਂਦੇ।
ਮਤਲਬ ਕੋਈ ਪੈਸੇ ਦਾ ਕੁਛ ਐਸਾ ਕੁਛ ਨਹੀਂ ਹੈਗਾ? ਹਾਲਾਂਕਿ ਕਹਿ ਰਹੇ ਕਿ ਪਰਿਵਾਰ ਨੇ, ਸਹੁਰਾ ਪਰਿਵਾਰ ਨੇ ਗੱਡੀ ਵਗੈਰਾ ਵੀ ਦੇ ਰੱਖੀ ਸਾਨੂੰ, ਕੋਈ ਨਵੀਂ ਗੱਡੀ ਦਿੱਤੀ ਹੈ।
ਹਾਂ, ਨਹੀਂ, ਬਿਲਕੁਲ, ਸਹੁਰਾ ਪਰਿਵਾਰ ਵੱਲੋਂ ਇਹਨੂੰ ਜਿਵੇਂ ਇੱਕ ਆਪਾਂ ਧੀ ਦੇ ਤੌਰ 'ਤੇ ਜਿਸ ਤਰ੍ਹਾਂ ਬਹੁਤ ਹੀ ਜ਼ਿਆਦਾ ਇਹਨੂੰ ਨੇੜਤਾ ਸੀ ਇਸ ਪਰਿਵਾਰ ਦੇ ਵਿੱਚ, ਸਹੁਰਾ ਪਰਿਵਾਰ ਦੇ ਵਿੱਚ, ਸਹੁਰੇ ਵੱਲੋਂ ਇਹਨੂੰ ਹਮੇਸ਼ਾ ਹੀ ਧੀ ਕਹਿ ਕੇ ਬੁਲਾਇਆ ਜਾਂਦਾ, ਸੱਸ ਵੱਲੋਂ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਕੋਈ ਹੈ ਹੀ ਨਹੀਂ ਸੀ ਵੀ ਕੀ ਇਹ ਇਸ ਤਰ੍ਹਾਂ ਦਾ ਕੋਈ ਅੰਜਾਮ ਦੇ ਸਕਦੀ। ਕਿ ਇਸ ਦੋਨਾਂ ਪਰਿਵਾਰਾਂ ਨੂੰ, ਨਾ ਹੀ ਪੇਕੇ ਸਹੁਰੇ ਪਰਿਵਾਰ ਨੂੰ ਨਹੀਂ ਬਿਲਕੁਲ ਕੋਈ ਸ਼ੱਕ ਨਹੀਂ ਸੀ ਵੀ ਇਹ ਲੜਕੀ ਵੀ ਇਸ ਤਰ੍ਹਾਂ ਦਾ ਵੀ ਕ੍ਰਾਈਮ ਕਰ ਸਕਦੀ।
ਸਰ, ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਵਿੱਚ ਕੀ ਕਿੰਨੇ ਕੁ ਇੰਜਰੀਜ਼ ਉਹਦੇ ਹੈਗੀਆਂ ਜਾਂ ਕੀ ਕੁਝ ਨਿਕਲ ਕੇ ਆਇਆ ਉਹ 'ਚ?
ਬਿਲਕੁਲ, ਜਿਹੜੀ ਬੇਸਿਕ ਜਿਹੜੀ ਸਾਡੇ ਕੋਲ ਪੋਸਟਮਾਰਟਮ ਰਿਪੋਰਟ ਆਈ, ਉਹਦੇ 'ਚ ਸਾਨੂੰ ਇਸ ਤਰ੍ਹਾਂ ਵੀ ਇਹ ਸਾਹ ਘੁੱਟਣ ਨਾਲ ਤੇ ਕੁਝ ਉਹਦੇ ਸਰੀਰ 'ਤੇ ਜਦੋਂ ਇਹ ਆਪਸ ਦੇ ਵਿੱਚ ਹੱਥੋਂ ਪਾਈ ਆਏ ਨੇ, ਉਹਦੇ ਨਿਸ਼ਾਨ ਤਾਂ ਜੀ ਜਦੋਂ ਆਪਸ ਦੇ ਵਿੱਚ ਉਲਝੇ ਨੇ।
ਨਿਸ਼ਾਨ ਹੈਗੇ।
ਤੇ ਬਾਕੀ ਜਿਹੜੀ ਅਜੇ ਜਿਹੜੀ ਹੋਰ ਪੋਸਟਮਾਰਟਮ ਸਾਡਾ ਵਿਸਰਾ ਰਿਪੋਰਟ ਗਈ ਹੋਈ ਹੈ ਕਿ ਇਹਨਾਂ ਨੇ ਕਿਸ ਤਰ੍ਹਾਂ ਦਾ ਕੋਈ ਕੈਮੀਕਲ ਜਾਂ ਕੋਈ ਮੈਡੀਸਨ ਦਿੱਤੀ ਹੈ, ਤੇ ਉਹ ਵੀ ਸਾਨੂੰ ਜਲਦੀ ਰਿਪੋਰਟ
ਕੋਈ ਬੇਹੋਸ਼ੀ ਵਾਲੀ, ਕੋਈ ਕਹਿੰਦੇ ਕੋਈ ਇੰਜੈਕਟ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਇਸ ਇਹਦੇ ਵੱਲੋਂ, ਕੋਈ ਇਹੋ ਜਿਹਾ ਵੀ ਹੈ ਨਿਕਲੇ ਕੁਛ?
ਬਿਲਕੁਲ, ਇਹ ਚੀਜ਼ ਤਾਂ ਸਾਨੂੰ ਕੈਮੀਕਲ ਰਿਪੋਰਟ 'ਤੇ ਜਿਹੜੀ ਆਏਗੀ ਜਦੋਂ ਵਿਸਰੇ 'ਚ ਵੀ ਇਹਨਾਂ ਨੇ ਕਿਸ ਤਰ੍ਹਾਂ ਦਾ ਕੋਈ ਉਹਨੂੰ ਮੈਡੀਸਨ ਦਿੱਤੀ ਸੀ ਜਾਂ ਕੋਈ ਕਿਸ, ਉਹ ਉਸ 'ਤੇ ਡਿਪੈਂਡ ਕਰਦਾ। ਅੱਗੇ ਅੱਗੇ ਜੇ ਜਿਹੜਾ ਪੋਸਟਮਾਰਟਮ ਰਿਪੋਰਟ ਹੋਣੀ ਬਾਕੀ ਦੂਸਰੀ।
ਤੇ ਸਰ, ਇਹ ਇਹਨਾਂ ਦੇ ਕੋਈ ਸੰਬੰਧਾਂ ਬਾਰੇ ਕੋਈ ਜਿਹੜਾ ਗੁਰਵਿੰਦਰ ਸਿੰਘ ਹੈਗਾ ਮਰਨ ਵਾਲਾ ਨੌਜਵਾਨ ਹੈ, ਉਹਨੂੰ ਕੋਈ ਇਹ ਜਾਣਕਾਰੀ ਮਿਲ ਗਈ ਸੀ ਵੀ ਇਹਨਾਂ ਦਾ ਸ਼ਾਇਦ ਰਿਲੇਸ਼ਨ 'ਚ ਹੈਗੀ ਹੈ ਕੁਛ ਇਹੋ ਜਿਹਾ ਕੁਛ ਰੁਪਿੰਦਰ ਦਾ ਤੇ ਹਰਕਮਲ ਦਾ ਜੀ?
ਬਿਲਕੁਲ, ਇਹਨੂੰ ਥੋੜ੍ਹੇ ਦਿਨ ਪਹਿਲਾਂ ਕੋਈ ਸ਼ੱਕ ਹੋ ਗਿਆ ਸੀ ਵੀ ਮੇਰੀ ਪਤਨੀ ਰੁਪਿੰਦਰ ਦਾ ਕੋਈ ਅਫੇਅਰ ਹੈਗਾ ਬਾਹਰ, ਤੇ ਉਹਨੇ ਆਵਦੀ ਜਿਹੜੀ ਸਿਸਟਰ ਨਾਲ ਵੀ ਇਸ ਸੰਬੰਧ 'ਚ ਗੱਲਬਾਤ ਕੀਤੀ ਸੀ। ਮੈਨੂੰ ਲੱਗਦਾ ਹੈ ਵੀ ਜਾਂ ਇਸ ਨੂੰ ਸ਼ੱਕ ਹੋ ਗਿਆ ਵੀ ਉਸ ਤੋਂ ਬਾਅਦ ਰੁਪਿੰਦਰ ਨੂੰ ਵੀ ਇਹ ਹੁਣ ਗੱਲ ਬਾਹਰ ਆਉਣ ਵਾਲੀ, ਤੇ ਕਿਉਂ ਨਾ ਇਸ ਨੂੰ ਕੋਈ ਰੌਲਾ ਪੈਣ ਤੋਂ ਪਹਿਲਾਂ ਹੀ ਇਹ ਅੰਜਾਮ ਦਿੱਤਾ ਜਾਏ ਕ੍ਰਾਈਮ ਨੂੰ।
ਸਰ, ਹੁਣ ਪੁਲਿਸ ਦੇ ਅੱਗੇ ਕਿਸ ਤਰੀਕੇ ਦੀ ਕਾਰਵਾਈ ਚੱਲ ਰਹੀ ਹੈ ਤੇ ਇੱਕ ਜਿਹੜਾ ਉਹਦਾ ਸਾਥੀ ਵਿਸ਼ਵਜੀਤ ਹੈ ਸ਼ਾਇਦ ਉਹਦਾ ਨਾਂ ਜੀ ਮੁੰਡੇ ਦਾ, ਉਹਦਾ ਕੀ ਰੋਲ ਰਿਹਾ ਜੀ ਇਹਦੇ ਵਿੱਚ?
ਬਿਲਕੁਲ, ਇਹ ਤਿੰਨੇ ਦੋਸ਼ੀ ਰੁਪਿੰਦਰ, ਕਮਲ ਤੇ ਵਿਸ਼ਵਜੀਤ ਜਿਹੜਾ ਇਹਦਾ ਸਾਥੀ ਸੀ, ਇਹ ਤਿੰਨੇ ਹੀ ਇਸ ਟਾਈਮ ਜੇਲ੍ਹ ਦੇ ਅੰਦਰ ਜਾ ਚੁੱਕੇ ਨੇ। ਤੇ ਜਿਹੜਾ ਵਿਸ਼ਵਜੀਤ ਇਹ ਉੱਥੋਂ ਨਾਲ ਆਉਂਦਾ ਹੈ ਤੇ ਇਹਨੂੰ ਘਟਨਾ ਦੇ ਅੰਜਾਮ 'ਚ ਬਾਹਰ ਖੜ੍ਹਾ ਹੁੰਦਾ ਹੈ, ਤੇ ਜਦੋਂ ਇਹ ਹਰਕਮਲਪ੍ਰੀਤ ਅੰਜਾਮ ਦੇ ਦਿੰਦਾ ਤੇ ਫਿਰ ਮੌਕੇ ਤੋਂ ਭੱਜ ਕੇ ਚੰਡੀਗੜ੍ਹ ਚਲੇ ਜਾਂਦੇ ਨੇ। ਚੰਡੀਗੜ੍ਹ ਤੋਂ ਬਾਅਦ ਦੋਨੋਂ ਹੀ ਇਕੱਠੇ ਮੁੰਬਈ ਚਲੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਇਹ ਨਾਲ ਹੀ ਸਾਥੀ ਇਹਨਾਂ ਉਸ ਵਾਰਦਾਤ ਦੇ ਟਾਈਮ ਅੰਦਰ ਨਹੀਂ ਗਾ, ਪਰ ਪੂਰਾ ਨਾਲ ਰਿਹਾ ਹੈ।
ਮੈਨੂੰ ਲੱਗਦਾ ਜੀ ਪੁਲਿਸ ਦੀ ਵੀ ਵੱਡੀ ਪੂਰੀ ਇਹਦੇ ਵਿੱਚ ਟੀਮ ਦਾ ਪੂਰਾ ਕਹਿ ਦਈਏ, ਐਸਐਸਪੀ ਮੈਡਮ ਦੀ ਗੱਲ ਕਰ ਰਹੀ ਆ, ਬੜੇ ਵੱਡੇ ਲੈਵਲ ਦੇ ਉੱਤੇ ਇਨਕੁਆਇਰੀ ਕੀਤੀ ਗਈ ਹੈ, ਮਤਲਬ ਬੜੀ ਜਲਦੀ ਸੁਲਝਾ ਲਿਆ ਗਿਆ ਇਸ ਕੇਸ ਨੂੰ। ਤੇ ਲੱਗਦਾ ਕਿ ਇਹ ਇਸ ਮਾਮਲੇ ਦੇ ਵਿੱਚ ਕੋਈ ਸਜ਼ਾ ਵੀ ਇਸ ਤਰੀਕੇ ਦੀ ਜਿਹੜੀ ਪ੍ਰਾਵਧਾਨ ਹੈਗਾ ਇਸ ਤਰੀਕੇ ਦਾ ਇਹਨਾਂ ਨੂੰ ਕਰਵਾਇਆ ਜਾਊਗਾ ਜਾਂ ਧਾਰਾ ਜਿਹੜੀਆਂ ਲੱਗੀਆਂ ਹੋਈਆਂ, ਤਾਂ ਆਉਣ ਵਾਲੇ ਲੋਕਾਂ ਨੂੰ ਵੀ ਸਬਕ ਰਹੂਗਾ ਵੀ ਦੁਬਾਰਾ ਇਸ ਤਰੀਕੇ ਦਾ ਕ੍ਰਾਈਮ ਨਾ ਕੀਤਾ, ਕਿਉਂਕਿ ਸਭ ਤੋਂ ਇਹ ਵੱਡਾ ਕ੍ਰਾਈਮ ਜਿਹੜਾ ਹੈ ਕੀਤਾ, ਆਪਣੇ ਰਿਸ਼ਤਿਆਂ ਦੀ ਕਹਿ ਸਕਦੇ ਕਿ ਤਾਰ-ਤਾਰ ਹੋਏ ਇਹਦੇ ਵਿੱਚ ਸਾਰੇ।
ਬਿਲਕੁਲ, ਜਿਹੜਾ ਇਹ ਜਿਹੜੀ ਨਿਊਜ਼ ਹੈ ਇੰਟਰਨੈਸ਼ਨਲ ਲੈਵਲ ਤੇ ਸੋਸ਼ਲ ਮੀਡੀਆ ਤੇ ਹਰ ਕਿਸੇ ਨੇ ਇਸ ਦਾ ਬਹੁਤ ਅਫਸੋਸ ਜ਼ਾਹਿਰ ਕੀਤਾ ਹੈ ਵੀ ਜਿਹੜਾ ਪਤੀ ਪਤਨੀ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਇਹ ਬਹੁਤ ਹੀ ਨੇੜਲਾ ਰਿਸ਼ਤਾ ਹੁੰਦਾ, ਸਭ ਤੋਂ ਨੇੜਲਾ ਰਿਸ਼ਤਾ ਹੁੰਦਾ, ਤੇ ਉਸ ਦੇ ਵਿੱਚ ਐਡਾ ਵੱਡਾ ਕ੍ਰਾਈਮ ਕੀਤਾ ਗਿਆ ਹੈ, ਪਤੀ ਦੇ ਭਰੋਸੇ 'ਚ ਰੱਖ ਕੇ ਜਿਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਜਿਹੜਾ ਹੁਣ ਜਿਹੜੇ ਇਸ ਵਿੱਚ ਜਿਹੜੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ, ਸਾਡੀ ਫਰੀਦਕੋਟ ਪੁਲਿਸ ਵੱਲੋਂ ਇਨਵੈਸਟੀਗੇਸ਼ਨ, ਸਾਡੇ ਐਸਪੀਡੀ ਸਾਹਿਬ ਤੇ ਐਸਐਸਪੀ ਸਾਹਿਬ ਜੀ ਵੱਲੋਂ ਖੁਦ ਇਸ ਨੂੰ ਮੋਨੀਟਰ ਕੀਤਾ ਜਾ ਰਿਹਾ ਇਸ ਇਨਵੈਸਟੀਗੇਸ਼ਨ ਨੂੰ। ਅਸੀਂ ਬਹੁਤ ਜਲਦੀ ਇਸ ਦਾ ਚਲਾਨ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਜੋ ਵੀ ਸਖਤ ਤੋਂ ਸਖਤ ਸਜ਼ਾਵਾ ਬਣਦੀ ਹੋਏਗੀ, ਉਹ ਇਸ ਨੂੰ ਅਸੀਂ ਦਵਾਵਾਂਗੇ।
ਮੈਨੂੰ ਲੱਗਦਾ ਜੀ ਇਹ ਕ੍ਰਿਮੀਨੋਲੋਜੀ ਦਾ ਤਾਂ ਪਹਿਲਾਂ ਹੀ ਕੇਸ ਆਇਆ ਹੋਣਾ ਹੈ ਇਸ ਤਰੀਕੇ ਦਾ ਵੀ ਕਿਸੇ ਨੇ ਜਿਹੜੀ ਸਟੱਡੀ ਕੀਤੀ ਹੈ ਤੇ ਉਹ ਕ੍ਰਾਈਮ ਕਰ ਗਿਆ।
ਹਾਂ ਬਿਲਕੁਲ, ਜੇ ਹੁਣ ਦੇਖਦੇ ਹਾਂ ਤੇ ਜਿਵੇਂ ਕੋਈ ਇਨਵੈਸਟੀਗੇਸ਼ਨ ਦਾ ਹੌਲੀ ਹੌਲੀ ਪਤਾ ਲੱਗਦਾ ਹੈ, ਜਦੋਂ ਹੁਣ ਜਿਵੇਂ ਇਹ ਗੱਲ ਸਾਹਮਣੇ ਆਈ ਵੀ ਇਹਨੇ ਸਟੱਡੀ ਹੀ ਕ੍ਰਿਮੀਨੋਲੋਜੀ ਤੇ ਕੀਤੀ ਹੋਈ ਹੈ, ਤੇ ਹੋ ਸਕਦਾ ਹੈ ਇਸ ਦੇ ਦਿਮਾਗ ਤੇ ਉਹ ਕੋਈ ਅਸਰ ਕੀਤਾ ਹੋਵੇ ਉਸ ਸਟੱਡੀ ਨੇ।
ਬਿਲਕੁਲ, ਆਖਰੀ ਸਵਾਲ ਆ ਮੇਰਾ, ਜਿਹੜਾ ਹਰਕਮਲ ਦਾ ਤੇ ਇਹ Rupinder Kaur ਨੇ ਉਹਨੂੰ ਮਾਰਨ ਦੀ ਪਲੈਨਿੰਗ ਕਿੰਨੇ ਸਮਾਂ ਪਹਿਲਾਂ ਸ਼ੁਰੂ ਕਰ ਦਿੱਤੀ ਸੀ?
ਇਹ ਥੋੜ੍ਹੇ ਦਿਨਾਂ ਤੋਂ ਹੀ ਇਹਨਾਂ ਨੇ ਇਹ ਕੀਤਾ ਸੀ, ਸ਼ੁਰੂ ਕੀਤਾ ਸੀ ਵੀ ਕਿਉਂਕਿ ਜਿਹੜਾ ਮ੍ਰਿਤਕ ਗੁਰਵਿੰਦਰ, ਇਹਦੇ ਮਦਰ ਫਾਦਰ ਕੈਨੇਡਾ ਗਏ ਸੀ, ਉਹਨਾਂ ਕੈਨੇਡਾ ਤੋਂ ਵਾਪਸ ਆਉਣਾ ਸੀ। ਇਹਨਾਂ ਨੂੰ ਇਹ ਸੀ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ ਜਾਏ ਤਾਂ ਜੋ ਇਹ ਇੱਕ ਬੁਝਾਰਤ ਬਣ ਕੇ ਰਹਿ ਜਾਏ, ਕਿਉਂਕਿ ਉਹ ਕੈਨੇਡਾ ਸੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਨੇ DSP Faridkot Tarlochan Singh Bhullar, ਜਿਨ੍ਹਾਂ ਨੇ ਤਫਸੀਲ ਦੇ ਨਾਲ ਸਾਰੀ ਜਾਣਕਾਰੀ ਦਿੱਤੀ ਹੈ, ਕਿਉਂਕਿ ਬਹੁਤ ਵੱਡਾ ਕ੍ਰਾਈਮ ਹੋਇਆ ਇੰਟਰਨੈਸ਼ਨਲ ਲੈਵਲ ਦੇ ਉੱਤੇ, ਇਸ ਕ੍ਰਾਈਮ ਦੀ ਜਿਹੜੀ ਕਿਤੇ ਨਾ ਕਿਤੇ ਚਰਚਾ ਚੱਲ ਰਹੀ ਹੈ ਤੇ ਪਤੀ ਪਤਨੀ ਨਾਲ ਰਿਸ਼ਤਾ ਜਿਹੜਾ ਸਭ ਤੋਂ ਪਵਿੱਤਰ ਰਿਸ਼ਤਾ ਮੰਨਿਆ ਗਿਆ, ਉਹ ਰਿਸ਼ਤੇ ਤਾਰ-ਤਾਰ ਹੋਏ ਆ। ਇੱਕ Rupinder Kaur ਨਾਮ ਦੀ ਇੱਕ ਔਰਤ ਜਿਸ ਨੇ ਆਪਣੇ ਪ੍ਰੇਮੀ ਦੇ ਨਾਲ ਤੇ ਉਹਦੇ ਸਾਥੀ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ। ਤਾਂ ਉਮੀਦ ਹੈ ਇਸ ਕੇਸ ਦੇ ਵਿੱਚ ਪੁਲਿਸ ਹਰ ਪਹਿਲੂ ਤੇ ਜਾਂਚ ਕਰ ਰਹੀ ਹੈ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ ਤਾਂ ਕਿ ਦੁਬਾਰਾ ਕੋਈ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, Faridkot.